ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਦੇ ਜਿੰਨੇ ਵੀ ਸਾਡੇ ਦਰਸ਼ਕ ਵੀਰ ਸਾਡਾ ਚੈਨਲ ਦੇਖ ਰਹੇ ਨੇ, ਵੈਦਰ ਬਾਏ Saminder ਤੇ ਤੁਹਾਡਾ ਮੁੜ ਸਵਾਗਤ ਹੈ ਜੀ। ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ, ਕਿਸ ਇਲਾਕੇ ਵਿੱਚ ਬੱਦਲਵਾਈ ਤੇ ਮੀਂਹ ਦੇ ਚਾਂਸ ਨੇ, ਸਾਰੀ ਜਾਣਕਾਰੀ ਦੇਖਾਂਗੇ। ਸੈਟਲਾਈਟ ਇਮੇਜ ਦੇਖਾਂਗੇ, ਰਡਾਰ ਸਿਸਟਮ ਦੇਖਾਂਗੇ ਤੇ ਜਾਣਕਾਰੀ ਸਾਂਝੀ ਕਰਾਂਗੇ ਕਿਸ ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਉੱਤਰੀ ਹਿੱਸੇ ਦੇ ਵਿੱਚ ਅਤੇ ਪਾਕਿਸਤਾਨ ਵਾਲੀ ਸਾਈਡ ਤੋਂ ਬੱਦਲੀ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ, ਜੋ ਕਿ ਦੁਪਹਿਰ ਦੇ ਵੇਲੇ ਗੱਲ ਕਰੀਏ ਜ਼ਿਲ੍ਹੇ ਵਾਈਜ਼ ਤਾਂ ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਹੁਸ਼ਿਆਰਪੁਰ, ਪਠਾਨਕੋਟ ਤੇ ਸੈਂਟਰਲ ਪੰਜਾਬ ਦੀ ਗੱਲ ਕਰੀਏ ਤਾਂ ਲੁਧਿਆਣਾ, ਜਲੰਧਰ ਵਿੱਚ ਇਸ ਟਾਈਮ ਇਹ ਐਕਟੀਵੇਟ ਹੈ, ਜਿਸ ਦੇ ਨਾਲ ਇਸ ਇਲਾਕੇ ਵਿੱਚ ਬੱਦਲਵਾਈ ਅਤੇ ਕਿਣਮਣ ਦੀਆਂ ਖਬਰਾਂ ਸ਼ਾਮ ਦੇ ਵੇਲੇ ਤੱਕ ਆ ਸਕਦੀਆਂ ਨੇ, ਪਰ ਵੱਡੀ ਕਾਰਵਾਈ ਕੋਈ ਮੀਂਹ ਦੀ ਅੱਜ ਦੇ ਦਿਨ ਪੈਂਦੀ ਦਿਖਾਈ ਨਹੀਂ ਦੇ ਰਹੀ। ਗਰਮੀ ਦਾ ਮਾਹੌਲ ਬਣਿਆ ਰਹੇਗਾ। ਰਡਾਰ ਸਿਸਟਮ ਦੇਖ ਲੈਂਦੇ ਆ ਕੀ ਕਹਿ ਰਿਹਾ ਜੀ ਅੱਜ। ਤੁਸੀਂ ਦੇਖ ਸਕਦੇ ਹੋ ਕਿ ਰਡਾਰ ਸਿਸਟਮ 'ਚ ਵੀ ਸੇਮ ਸਿਚੁਏਸ਼ਨ ਦਿਖਾਈ ਦੇ ਰਹੀ ਹੈ ਕਿ ਪਾਕਿਸਤਾਨ ਅਤੇ ਉੱਤਰੀ ਪੰਜਾਬ ਦੀ ਗੱਲ ਕਰੀਏ ਤਾਂ ਬੱਦਲੀ ਸਿਸਟਮ ਬਣਦੇ ਦਿਖਾਈ ਦੇ ਰਹੇ ਨੇ। ਹੁਸ਼ਿਆਰਪੁਰ ਵੱਲ ਵੀ ਹੈ ਜੀ ਥੋੜ੍ਹਾ ਸਿਸਟਮ ਲੁਧਿਆਣੇ ਅਤੇ ਪਟਿਆਲੇ ਦੇ ਵਿਚਕਾਰ। ਉੱਤਰੀ ਪੰਜਾਬ ਦੀ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ, ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਵਿੱਚ ਹੀ ਇਹ ਸਿਸਟਮ ਐਕਟੀਵੇਟ ਦਿਖਾਈ ਦੇ ਰਹੇ ਨੇ, ਜੋ ਕਿ ਆਉਂਦੇ ਘੰਟਿਆਂ ਦੇ ਵਿੱਚ ਕਾਰਵਾਈ ਪੰਜਾਬ ਦੇ ਵਿੱਚ ਹਲਕੀ ਤੋਂ ਦਰਮਿਆਨੀ ਕਿਣਮਣ ਕਣੀ ਦੀ ਕਰ ਸਕਦੇ ਨੇ। ਅਗਰ ਇਹ ਸਿਸਟਮ ਐਕਟੀਵੇਟ ਹੁੰਦਾ ਹੈ ਤਾਂ ਰਾਤ ਦੇ ਵੇਲੇ ਪੰਜਾਬ ਦੇ ਵਿੱਚ ਮੀਂਹਾਂ ਦਾ ਦੌਰ ਦੇਖਿਆ ਜਾ ਸਕਦਾ ਹੈ, ਪਰ ਜਿਹਦੇ ਬਾਰੇ ਤੁਹਾਨੂੰ ਅਸੀਂ ਸਪਸ਼ਟੀਕਰਨ ਸ਼ਾਮ ਦੀ ਵੀਡੀਓ, ਯਾਨੀ ਕਿ ਰਾਤ ਦੀ ਅਪਡੇਟ ਜੋ ਵੀ ਹੋਵੇਗੀ, ਉਹਦੇ ਵਿੱਚ ਦੇ ਦੇਵਾਂਗੇ। ਬਾਕੀ ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਜਿਹੜੇ ਨੇ ਉਹ 37 38 ਡਿਗਰੀ ਤੱਕ ਪੰਜਾਬ ਵਿੱਚ ਬਣੇ ਰਹਿਣਗੇ। ਹਵਾਵਾਂ ਦਾ ਦੌਰ ਫਿਲਹਾਲ ਜਿਹੜਾ ਹੈ ਉਹ ਸ਼ਾਂਤ ਦਿਖਾਈ ਦੇ ਰਿਹਾ ਹੈ। ਹਲਕੀ ਤੋਂ ਦਰਮਿਆਨੀ 5-7 ਕਿਲੋਮੀਟਰ ਦੀ ਹਵਾ ਸਪੀਡ ਦੇ ਨਾਲ ਆਪਾਂ ਗੱਲ ਕਰੀਏ ਤਾਂ ਪੱਛਮ ਦਿਸ਼ਾ ਤੋਂ ਚੱਲਦੀ ਦਿਖਾਈ ਦੇ ਸਕਦੀ ਹੈ। ਉਸ ਤੋਂ ਇਲਾਵਾ ਕੋਈ ਵੱਡੀਆਂ ਕਾਰਵਾਈਆਂ ਹਵਾਵਾਂ ਦੀ ਫਿਲਹਾਲ ਪੰਜਾਬ ਵਿੱਚ ਦਿਖਾਈ ਨਹੀਂ ਦੇ ਰਹੀਆਂ। ਹਵਾ ਦੇ ਵਿੱਚ ਹੁਣ ਦੁਬਾਰਾ ਤੋਂ ਹੁੰਮਸ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਜੋ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਹੋਏ ਸੀ, ਉਹ ਧਰਤੀ ਤੋਂ ਹੁਣ ਧੁੱਪ ਦੇ ਨਾਲ ਹੁੰਮਸ ਬਣਨੀ ਨਮੀ ਦੀ ਸ਼ੁਰੂ ਹੋ ਜਾਵੇਗੀ, ਜਿਸ ਦੇ ਨਾਲ ਦੁਬਾਰਾ ਤੋਂ ਮੁੜਕੇ ਵਾਲਾ ਮਾਹੌਲ ਪੰਜਾਬ ਵਿੱਚ ਬਣਦਾ ਆਉਂਦੇ ਦਿਨਾਂ ਵਿੱਚ ਦਿਖਾਈ ਦੇਵੇਗਾ। ਬਾਕੀ ਜੋ ਵੀ ਅਪਡੇਟ ਹੋਵੇਗੀ ਚੈਨਲ ਤੇ ਵੀਡੀਓ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾਈ Saminder ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਜੀ।